ਸਤਿ ਸ਼੍ਰੀ ਅਕਾਲ। ਮੈਂ ਸ਼ਮਾ ਚਾਹੂੰਗਾ, 10-15 ਮਿੰਟ, 10 ਮਿੰਟ ਲੇਟ ਹੋ ਗਏ। ਇਲੈਕਸ਼ਨ ਦਾ ਮਾਹੌਲ ਹੈ, ਜਿਸ ਲਈ ਤੁਹਾਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਹੈ। ਸੱਤਵਾਂ ਤੇ ਲਾਸਟ ਫੇਜ਼ ਇਲੈਕਸ਼ਨ ਦਾ ਦੇਸ਼ ਦੇ ਅੰਦਰ 1 ਤਰੀਕ ਨੂੰ ਹੋਣ ਜਾ ਰਿਹਾ ਹੈ। ਫੇਜ਼ ਵੀ ਲਾਸਟ ਹੈ ਤੇ ਇਲੈਕਸ਼ਨ ਦਾ ਸਮਾਂ ਵੀ ਹੁਣ ਅਖੀਰ ਤੇ ਪਹੁੰਚਿਆ ਖੜਾ ਹੈ, ਪੱਕਿਆ ਖੜਾ ਹੈ ਚੁਣਾਵ ਦਾ ਮੈਦਾਨ। ਪਰ ਇਹ ਸਾਰੇ ਚੁਣਾਵੀ ਮੁਹਿੰਮ ਦੇ ਦੌਰਾਨ ਕਿਤੇ ਨਾ ਕਿਤੇ ਪੰਜਾਬ ਦੇ ਮੁੱਦੇ ਰੁਲ ਗਏ। ਪੰਜਾਬ ਦੇ ਜਿਹੜੇ ਅਸਲ ਮੁੱਦੇ ਹੈ, ਉਹਨਾਂ ਦੇ ਉੱਤੇ ਕੋਈ ਗੱਲ ਹੀ ਨਹੀਂ ਹੋ ਰਹੀ। ਉਹਨਾਂ ਮੁੱਦਿਆਂ ਨੂੰ ਲੈ ਕੇ ਅੱਜ ਲੋਕਾਂ ਦਾ ਧਿਆਨ ਫੋਕਸ ਕੀਤਾ ਜਾਵੇ। ਮੈਂ ਲੀਡਰਾਂ ਕੰਨੀ ਨਹੀਂ ਕਰਦਾ, ਕਿਉਂਕਿ ਲੀਡਰ ਤਾਂ ਆਪਣੀ ਗੱਲ ਰੱਖਣਗੇ। ਮੈਂ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਅੱਜ ਅਪੀਲ ਕਰਨ ਵਾਸਤੇ ਤੁਹਾਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਹੈ ਵੀ ਸਭ ਤੋਂ ਵੋਟ ਜਾਣ ਤੋਂ ਪਹਿਲਾਂ ਘੱਟੋ ਘੱਟ ਝਾਕੀ ਮਾਰ ਕੇ ਦੇਖਣ ਵੀ ਪੰਜਾਬ ਦੇ ਮੁੱਦੇ ਕਿਹੜੇ ਪੰਜਾਬ ਦੇ ਮੁੱਦੇ ਸੀਗੇ ਜਿਨ੍ਹਾਂ ਨੂੰ ਲੈ ਕੇ ਐਡਾ ਵੱਡਾ ਬਦਲਾਅ ਲਿਆਇਆ ਗਿਆ, ਤੇ ਕੀ ਉਹ ਮੁੱਦੇ ਐਡਰੈਸ ਹੋਏ, ਉਹਨਾਂ ਦਾ ਕੋਈ ਹੱਲ ਹੋਇਆ, ਜਾਂ ਹੁਣ ਉਹਨਾਂ ਮੁੱਦਿਆਂ ਦੇ ਉੱਤੇ ਕੋਈ ਪੈਰਵਾਈ ਹੋ ਰਹੀ ਹੈ, ਇਸ ਇਲੈਕਸ਼ਨ ਦੇ ਦੌਰਾਨ ਕੋਈ ਗੱਲ ਹੋ ਰਹੀ ਹੈ, ਕੌਣ ਆਦਮੀ ਹੈ ਜਿਹੜੇ ਇਹਨਾਂ ਮੁੱਦਿਆਂ ਨੂੰ ਅਗਰ ਜੇ ਹੱਲ ਨਹੀਂ ਹੋਏ ਤੇ ਉਹਨਾਂ ਨੂੰ ਕੌਣ ਹੱਲ ਕਰਨ ਦੀ ਖਮਤਾ ਰੱਖਦਾ, ਕਿਹਦੀ ਸੋਚ ਹੈ ਉਸ ਪਾਸੇ, ਉਹਨਾਂ ਮੁੱਦਿਆਂ ਤੇ ਮੈਂ ਤੁਹਾਡੇ ਰਾਹੀਂ ਧਿਆਨ ਖਿੱਚਣ ਵਾਸਤੇ ਆਇਆ ਸਾਂ। 2-3 ਦਿਨ ਪਹਿਲਾਂ ਪਟਿਆਲੇ ਰੈਲੀ ਹੋਈ ਸੀਗੀ, ਮਾਨਯੋਗ ਪ੍ਰਧਾਨ ਮੰਤਰੀ ਮੋਦੀ ਜੀ ਉੱਥੇ ਆਏ ਸੀ। ਮੈਂ ਸਟੇਜ ਤੋਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਪੰਜਾਬ ਦੇ ਅੰਦਰ ਮੁੱਦੇ ਤਾਂ ਇੰਨੇ ਹੈ ਵੀ ਪੰਜਾਬ ਦੇ ਜਿੱਥੇ ਕਿਤੇ ਵੀ ਹੱਥ ਰੱਖੋਗੇ ਬਦਨ ਦੇ ਉੱਤੇ, ਉੱਥੇ ਟੀਸ ਮਿਲੂਗੀ, ਦਰਦ ਮਿਲੂਗਾ। ਪਰ ਦੋ ਮੁੱਦੇ ਜਿਹੜੇ, ਕਿਉਂਕਿ ਅੱਜ ਉਹਨਾਂ ਦੇ ਧਿਆਨ 'ਚ ਮੈਂ ਲੈ ਕੇ ਆਇਆ, ਇੱਕ ਤਾਂ ਪੰਜਾਬ ਦੀ ਨਸਲ ਬਚਾਓ, ਇੱਕ ਪੰਜਾਬ ਦੀ ਫਸਲ ਬਚਾਓ, ਕਿਉਂਕਿ ਪੰਜਾਬ ਦੇ ਅੰਦਰ ਜੋ ਲਾਅ ਐਂਡ ਆਰਡਰ ਸਿਚੁਏਸ਼ਨ ਉਹ ਅੱਜ ਸਾਰਿਆਂ ਨੂੰ ਪਤਾ ਹੈ, ਪਰ ਪੰਜਾਬ ਦੀ ਨਸਲ, ਪੰਜਾਬ ਦੀ ਫਸਲ, ਇਹਦੇ ਵਾਸਤੇ ਗੱਲ ਨਹੀਂ ਹੋ ਰਹੀ। ਜਿਨ੍ਹਾਂ ਵਾਅਦਿਆਂ ਨੂੰ ਲੈ ਕੇ ਲੋਕਾਂ ਨੇ ਐਡਾ ਵੱਡਾ ਭਰੋਸਾ, 92 ਸੀਟਾਂ ਇਹਨਾਂ ਨੂੰ ਦਿੱਤੀਆਂ ਆਮ ਆਦਮੀ ਪਾਰਟੀ ਨੂੰ, ਕਿ ਨਸ਼ੇ ਦਾ ਮੁੱਦਾ ਖਤਮ ਹੋਇਆ? ਸਭ ਗੱਲ ਨਹੀਂ ਹੋ ਰਹੀ, ਇਹਦੇ ਨਾਲ ਮੁੱਦਾ ਨਹੀਂ ਖਤਮ ਹੋਇਆ। ਅੱਜ ਵੀ ਉਸੇ ਤਰ੍ਹਾਂ ਹੀ ਨਸ਼ਾ ਪਿੰਡਾਂ ਦੇ ਅੰਦਰ ਵਿਕ ਰਿਹਾ, ਸ਼ਹਿਰਾਂ ਦੇ ਅੰਦਰ ਖੁੱਲ੍ਹੇਆਮ ਵਿਕ ਰਿਹਾ, ਪਰ ਉਹਦੇ ਉੱਤੇ ਸਾਰੇ ਇਲੈਕਸ਼ਨ ਦੇ ਦੌਰਾਨ ਕੋਈ ਗੱਲ ਨਹੀਂ ਹੋ ਰਹੀ, ਕਿਸੇ ਨੇ ਗੱਲ ਨਹੀਂ ਕੀਤੀ ਵੀ ਨਸ਼ੇ ਦਾ ਕੀ ਹੋ ਰਿਹਾ ਹੈ, ਭਗਵੰਤ ਮਾਨ ਜੀ ਤੁਸੀਂ ਕੀ ਕੀਤਾ? ਸਵਾਲ ਪੁੱਛੇ ਜਾ ਰਹੇ BJP ਦੇ ਕੈਂਡੀਡੇਟਸ ਨੂੰ ਇੱਕ ਤੇ ਕਿਸਾਨਾਂ ਦਾ ਰੂਪ ਦੇ ਕੇ ਕਿਸਾਨ ਸਵਾਲ ਪੁੱਛਣਾ ਹੈ, ਪਰ ਕੋਈ ਜਿਹੜੇ ਮੁੱਦੇ ਹੈ BJP ਨੂੰ ਪੁੱਛੋ ਸਵਾਲ ਪੁੱਛਣੇ, ਪਰ ਮੁੱਦੇ ਜਿਹੜੇ ਹੈ ਕਿਸਾਨੀ ਦੇ ਮੁੱਦੇ ਹੈ, ਇਹਦੇ ਨਾਲ ਹੀ ਜੁੜੇ। ਨਸਲ ਦਾ ਮੁੱਦਾ ਹੈ ਡਰੱਗਸ ਦੇ ਨਾਲ, ਇੰਪਲੋਇਮੈਂਟ ਦੇ ਨਾਲ, ਅੱਜ ਜਿਹੜਾ ਇੱਥੋਂ ਪੰਜਾਬ ਤੋਂ ਬਾਹਰ ਪਲਾਇਨ ਹੋ ਰਿਹਾ ਉਹਨੂੰ ਲੈ ਕੇ, ਇਹਨਾਂ ਸਾਰਿਆਂ ਮੁੱਦਿਆਂ ਉੱਤੇ ਬਹਿਸ ਨਹੀਂ ਹੋ ਰਹੀ। ਕਿਸਾਨੀ ਮੁੱਦੇ ਨੂੰ ਲੈ ਕੇ ਪ੍ਰਦਰਸ਼ਨ ਹੋ ਰਹੇ ਹੈ, ਪਰ ਅੱਜ ਤਾਈਂ ਕਿਸੇ ਨੇ ਉਹਦੇ ਉੱਤੇ ਕੋਈ ਹੱਲ ਦੀ ਗੱਲ ਨਹੀਂ ਕੀਤੀ ਵੀ ਕੀ ਜਿਹੜਾ ਅਸੀਂ ਇਲਾਜ ਭਾਲ ਰਹੇ ਹਾਂ, ਜਿਹੜਾ ਇਲਾਜ ਕਹਿ ਰਹੇ ਹਾਂ, ਜਿਹੜੀ ਗਾਰੰਟੀ ਨੂੰ ਲੈ ਕੇ ਆ ਕਰ ਰਹੀ ਹੈ, ਕੀ ਉਹ ਗਾਰੰਟੀ ਹੀ ਇਲਾਜ ਹੈ? ਮੈਂ ਕੁਝ ਦਿਨ ਪਹਿਲਾਂ ਚੰਡੀਗੜ੍ਹ ਬੈਠ ਕੇ ਸਾਥੀਆਂ ਨਾਲ, ਪੱਤਰਕਾਰ ਸਾਥੀਆਂ ਨਾਲ ਗੱਲ ਕੀਤੀ ਸੀ। ਗੁਰਦਾਸ ਆਲਮ, ਉਹਨਾਂ ਦੀ ਕਵਿਤਾ ਪੜ੍ਹੀ ਸੀ, ਜਿਸ 'ਚ ਉਹਨਾਂ ਨੇ ਕਿਹਾ ਸੀਗਾ ਕਿ ਕਹਿੰਦਾ ਬਿਮਾਰੀ ਹੋਰ ਹੈ ਮੈਨੂੰ ਤੇ ਸਿਆਣੇ ਹੋਰ ਦੱਸਦੇ ਨੇ, ਪੰਡਤ ਕੁਝ ਹੋਰ ਦੱਸਦੇ ਨੇ, ਮੁਲਾਨੇ ਕੁਝ ਹੋਰ ਦੱਸਦੇ ਨੇ ਸਰ।